ਸੋ ਅੱਜ ਸਾਡੇ ਆਮ ਆਦਮੀ ਪਾਰਟੀ ਦੇ ਤੇ ਪੰਜਾਬ ਦੇ ਰੰਗਲੇ ਪੰਜਾਬ ਦੇ ਪਰਿਵਾਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਡਿੰਪੀ ਜੀ ਸਵਾਗਤ ਕਰਦਾ ਦਿਲੋਂ। ਮੈਂ ਜਦੋਂ, ਕਿਉਂਕਿ ਮੈਂ ਬਹੁਤ ਪੁਰਾਣਾ ਜਾਣਦਾ ਡਿੰਪੀ ਜੀ ਨੂੰ, ਤੇ ਕੁਦਰਤ ਹੈ ਕਈ ਵਾਰੀ ਵਿਧੀ ਵਿਧਾਨ ਕਿਵੇਂ ਬਣਾਉਂਦੀ ਹੈ। 1996 ਚ ਜਦੋਂ ਸੁਖਬੀਰ ਬਾਦਲ ਪਹਿਲੀ ਵਾਰ ਇੱਥੋਂ ਲੜੇ ਸੀ ਫਰੀਦਕੋਟ ਤੋਂ, ਤਾਂ ਮੈਨੂੰ ਇੱਕ ਮਹੀਨੇ ਵਾਸਤੇ ਕਲਾਕਾਰ ਦੇ ਤੌਰ ਤੇ ਬੁੱਕ ਕੀਤਾ ਸੀ। ਤਾਂ ਮੈਂ ਅੱਗੇ ਅੱਗੇ ਹੁੰਦਾ ਸੀਗਾ, ਪ੍ਰਕਾਸ਼ ਸਿੰਘ ਬਾਦਲ ਜੀ ਤੇ ਪਿੱਛੇ ਹੁੰਦੇ ਸੀਗੇ। ਫਿਰ ਮੈਂ ਜਦੋਂ ਉਹ ਪਹੁੰਚ ਜਾਂਦੇ ਸੀ, ਮੈਂ ਅਗਲੇ ਪਿੰਡ ਪਹੁੰਚ ਜਾਂਦਾ ਸੀ। ਸੋ ਆਹ ਜਿਹੜੇ ਪਿੰਡ ਉਹ ਮੱਲਣ ਤੋਂ ਲੈ ਕੇ ਗੂੜੀ ਸੰਗਰ ਤੋਂ ਲੈ ਕੇ ਭਲਾਈਆਣਾ, ਭੂੰਦੜ, ਦੋਦਾ, ਕੌਣੀ, ਸਾਰੇ ਜਿਹੜੇ ਪਿੰਡ ਹੈ, ਇਹ ਮੈਂ ਤਾਂ ਫਿਰਨੀਆਂ ਵੀ ਜਾਣਦਾ ਇਹਨਾਂ ਦੀਆਂ, ਠੀਕ ਹੈ ਨਾ। ਤੇ ਫਿਰ ਜਿੱਥੇ ਰਹਿਣਾ ਹੁੰਦਾ ਸੀ, ਜਿੱਥੇ ਕਹਿ ਦਿੰਦੇ ਸੀਗੇ ਜਿਹੜੇ ਪ੍ਰਬੰਧਕ ਸੀ, ਮੈਂ 1996 ਚ ਅੱਜ ਤੋਂ 28 ਸਾਲ ਪਹਿਲਾਂ 16 ਦਿਨ ਮੈਂ ਡਿੰਪੀ ਹੋਰਾਂ ਦੇ ਘਰੇ ਰਿਹਾ। ਜਿਹੜਾ ਉਹਨਾਂ ਦਾ ਬੇਟਾ ਹੈ, ਇਹਨੂੰ ਮੈਂ ਗੋਦੀ ਚੱਕ ਕੇ ਖੜਾਇਆ ਹੋਇਆ ਹੈ। ਤੇ ਸਨੀ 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 ਬੈਠਾ ਹੈ, ਛੋਟਾ ਭਾਈ ਹੈ। ਸੋ ਮੈਨੂੰ ਤਾਂ ਬੜਾ ਖੁਸ਼ੀ ਹੈ, ਮੈਂ ਕਿ ਆਪਦੇ ਮੈਂ ਪਰਿਵਾਰ ਚ ਆ ਗਿਆ ਜਾਂ ਇਹ ਮੇਰੇ ਪਰਿਵਾਰ ਚ ਆ ਗਏ, ਕੋਈ ਗੱਲ ਹੈ। ਦੋਸਤੋ, ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਵੱਖ-ਵੱਖ ਪਾਰਟੀਆਂ 'ਚ, 1155 ਪਾਰਟੀਆਂ ਦੇ ਹੈਗੀਆਂ ਰਜਿਸਟਰਡ ਦੇਸ਼ 'ਚ, ਹਰੇਕ ਪਾਰਟੀ 'ਚ, ਪਰ ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਹੜੇ ਪਾਰਟੀ ਨਹੀਂ ਛੱਡਦੇ, ਪਾਰਟੀ ਉਹਨਾਂ ਨੂੰ ਛੱਡ ਦਿੰਦੀ ਹੈ। ਜਦੋਂ ਉਹਨਾਂ ਨੂੰ ਨਹੀਂ ਮੰਨੀ ਜਾਂਦੀ ਗੱਲ, ਜੋ ਇੱਛਾਵਾਂ ਲੋਕ ਰੱਖਦੇ ਨੇ ਜਦੋਂ ਨਹੀਂ ਪੂਰੀਆਂ ਹੁੰਦੀਆਂ, ਜਾਂ ਫਿਰ ਕੋਈ ਨੀਅਤ ਦੇ ਵਿੱਚ ਖੋਟ ਆ ਜੇ ਕਿ ਇਹਨੂੰ ਫਿਰਦਾ ਰਹਿਣ ਦਿਓ, ਆਪਾਂ ਤਾਂ ਇੱਧਰ ਹੀ ਰਹਿਣਾ, ਆਪਾਂ ਆਪਦਾ ਪਰਿਵਾਰ ਕੁਨਬਾ ਪਾਲਣਾ, ਫਿਰ ਉਹ ਬੰਦੇ, ਮੈਂ ਇਹ ਨਹੀਂ ਕਹਿੰਦਾ ਕਿ ਡਿੰਪੀ ਨੇ ਪਾਰਟੀ ਛੱਡੀ ਹੈ, ਮੈਂ ਕਹਿੰਦਾ ਪਾਰਟੀ ਨੇ ਡਿੰਪੀ ਛੱਡਿਆ। ਇਹ ਪਾਰਟੀ ਹੁਣ ਜਿੰਨਾ ਖਮਿਆਜਾ ਜਿਹੜਾ ਉਹਨਾਂ ਨੂੰ ਭੁਗਤਣਾ ਪਊਗਾ, ਆਪਣਾ ਭੁਗਤ ਲੈਣ, ਕਿਉਂਕਿ ਹਰ ਰੋਜ਼ ਕੋਈ ਇਹੋ ਜਿਹੀ ਡੈਡੀਕੇਸ਼ਨ ਵਾਲੇ ਬੰਦੇ ਨਹੀਂ ਪੈਦਾ ਹੁੰਦੇ, ਨਾ ਹੀ ਮਿਲਣ। ਪਾਰਟੀਆਂ ਤਰਸਦੀਆਂ ਫਿਰਦੀਆਂ ਰਹਿੰਦੀਆਂ ਨੇ ਕਿ ਕੋਈ ਮਿਹਨਤ ਕਰਨ ਵਾਲਾ, ਕੋਈ ਲੋਕਾਂ ਦੇ ਕੁੰਡੇ ਆਪ ਖੜਕਾ ਕੇ ਲੋਕਾਂ ਦੇ ਕੰਮ ਪੁੱਛਣ ਵਾਲਾ ਕੋਈ ਬੰਦਾ ਮਿਲ ਜੇ, ਇਹੋ ਜਿਹਾ ਵਲੰਟੀਅਰ ਮਿਲ ਜੇ। ਤਾਂ ਆਮ ਆਦਮੀ ਪਾਰਟੀ ਜਦੋਂ ਬਣੀ ਸੀ ਤਾਂ ਕੇਜਰੀਵਾਲ ਜੀ ਨੇ ਇਹੀ ਕਿਹਾ ਸੀਗਾ ਕਿ ਬਹੁਤ ਸਾਰੀਆਂ ਪਾਰਟੀਆਂ 'ਚ ਚੰਗੇ ਲੋਕ ਹੈਗੇ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਆਜੋ ਆਪਾਂ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਦੇਸ਼ ਦੀ ਸੇਵਾ ਕਰੀਏ, ਆਪਾਂ ਲੋਕਾਂ ਦੀ ਸੇਵਾ ਕਰੀਏ, ਸਮਾਜ ਦੀ ਸੇਵਾ ਕਰੀਏ।